ਅਸਲਾਮ ਵਾਲੇਕੁਮ ਰਹਿਮਤੁੱਲਾਹਿ ਵਬਰਕਾਤੁ। ਸੋ ਸਾਰੇ ਦੋਸਤ ਮਿੱਤਰ, ਸਾਰਿਆਂ ਨੂੰ ਸਲਾਮ ਹੈ, ਆਦਾਬ, ਸਤਿ ਸ੍ਰੀ ਅਕਾਲ, ਰਾਮ ਰਾਮ। ਉਸ ਅੱਲਾਹ ਤਾਲੇ ਅੱਗੇ ਅਰਦਾਸ ਹੈ ਕਿ ਸਾਰੇ ਰਾਜੀ ਰਹੋ, ਖੁਸ਼ੀ ਰਹੋ, ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਅੱਗੇ ਲੋਹੜੀ ਆ ਰਹੀ ਹੈ, ਥੋੜ੍ਹੇ ਦਿਨ ਰਹਿ ਗਏ ਲੋਹੜੀ ਦੇ ਵਿੱਚ। ਲੋਹੜੀ ਵਾਲੇ ਦਿਨ ਕੁਛ ਨਾ ਕੁਛ ਜ਼ਰੂਰ ਮੰਤਰ ਸਿੱਧੀ ਕਰੋ, ਅਵੱਸ਼ ਮੰਤਰ ਸਿੱਧੀ ਹੋਏਗੀ। ਸੋ ਮੇਰੇ ਦੋਸਤੋ ਮਿੱਤਰੋ, ਆਜੋ ਤੁਹਾਨੂੰ ਅੱਜ ਮਾਤਾ ਚੰਡੀ ਦਾ ਤੁਹਾਨੂੰ ਇਲਮ ਦੇ ਰਹੇ ਹਾਂ ਕੀਤੇ ਕਰਾਏ ਨੂੰ ਖਤਮ ਕਰਨ ਵਾਸਤੇ। ਬਹੁਤ ਹੀ ਸ਼ਕਤੀਸ਼ਾਲੀ ਮਾਤਾ ਚੰਡੀ ਹੈ ਜਿਹੜੀ, ਆਦਿ ਸ਼ਕਤੀ ਹੈ ਇਹ। ਇਸ ਤੋਂ ਵੱਡੀ ਕੋਈ ਸ਼ਕਤੀ ਨਹੀਂ ਹੈਗੀ। ਇਹਨੂੰ ਸਿੱਧ ਕਰੋ ਤੇ ਸਿੱਧ ਕਰਕੇ ਦੀਨ ਦੁਖਿਆਰਿਆਂ ਦਾ ਭਲਾ ਕਰੋ। ਹਾਂਜੀ, ਇਹ ਮੰਗਲਵਾਰ ਤੋਂ ਸ਼ੁਰੂ ਕਰਨਾ ਜਾਂ ਸ਼ਨੀਵਾਰ ਤੋਂ ਸ਼ੁਰੂ ਕਰ ਲਿਓ, ਨੁਚੰਦੇ ਸ਼ਨੀਵਾਰ, ਚੜ੍ਹਦੇ ਸ਼ਨੀਵਾਰ ਸ਼ੁਰੂ ਕਰ ਲਿਓ। ਠੀਕ ਆ ਜੀ। ਇਹਦੇ 'ਚ ਕੀ ਕਰਨਾ ਹੁੰਦਾ, ਮਾਤਾ ਚੰਡੀ ਦਾ ਜਿਹੜਾ ਤੇਲ ਦਾ ਚਿਰਾਗ ਲਾ ਲਿਓ। ਤੇਲ ਦਾ ਵੀ ਲਾ ਸਕਦੇ ਹਾਂ ਅਗਰ ਦੇਸੀ ਘਿਓ ਸ਼ੁੱਧ ਹੈਗਾ ਆਪਣੇ ਕੋਲੇ, ਵਧੀਆ ਘਰ ਦਾ ਕੱਢਿਆ ਹੋਇਆ ਗਾਂ ਦਾ, ਉਹ ਲਾ ਸਕਦੇ ਹਾਂ ਆਪਾਂ। ਇਹਦਾ ਜਿਹੜਾ ਆਪਾਂ 200-300 ਰੁਪਏ ਦਾ ਡੱਬਾ ਲੈ ਕੇ ਲਾਉਂਦੇ ਹਾਂ, ਇਹ ਕੋਈ ਵਧੀਆ ਨਹੀਂ ਹੁੰਦਾ ਘਿਓ, ਮਿਲਾਵਟ ਹੁੰਦੀ ਹੈ ਇਹਦੇ 'ਚ। ਇਹ ਤੋਂ ਤਾਂ ਵਧੀਆ ਤੁਸੀਂ ਜਿਹੜੀ ਹੈ ਜੋਤ ਹੈ ਜਿਹੜੀ ਮਨਜ਼ੂਰ ਜਿਹੜੀ ਕਰਾਉਣੀ ਹੁੰਦੀ ਹੈ, ਉਹ ਤਿਲਾਂ ਦੇ ਤੇਲ ਦੀ ਕਰਾਓ। ਠੀਕ ਹੈ ਜੀ, ਤਿਲਾਂ ਦੀ ਤੇਲ ਦੀ ਤੁਸੀਂ ਜੋਤ ਲਾ ਲੈਣੀ ਆ। ਤੇ ਤੁਸੀਂ ਜਿਹੜਾ ਸਭ ਤੋਂ ਪਹਿਲਾਂ ਓਮ ਨਮः ਸ਼ਿਵਾਇ ਦਾ ਜਾਪ ਕਰਨਾ, ਕਾਲੇ ਬਸਤਰ ਧਾਰਨ ਕਰਨੇ ਆ, ਕਾਲਾ ਆਸਨ ਤੇ ਕਾਲੀ ਹੀ ਮਾਲਾ ਜਾਂ ਰੁਦਰਾਕਸ਼ ਦੀ ਮਾਲਾ। ਇੱਕ ਮਾਲਾ, ਦੋ ਮਾਲਾ ਤੁਸੀਂ ਓਮ ਕਰੀਮ ਚੰਡੀਕਾਏ ਨਮः, ਓਮ ਕਰੀਮ ਚੰਡੀਕਾਏ ਨਮः, ਇਹਦੀਆਂ ਫੇਰ ਲੈਣੀਆਂ ਨੇ। ਠੀਕ ਹੈ ਜੀ। ਕੜਾਹ ਪ੍ਰਸ਼ਾਦ ਬਣਾਉਣਾ ਪਹਿਲੇ ਦਿਨ, ਦੇਸੀ ਘਿਓ ਦਾ ਕੜਾਹ ਪ੍ਰਸ਼ਾਦ ਬਣਾ ਕੇ ਹਵਨਾ ਦੇ ਦੇਣਾ, ਅਰਦਾਸ ਬੇਨਤੀ ਕਰਨੀ ਹੈ ਕਿ ਮਾਤਾ ਚੰਡੀ, ਤੇਰਾ ਇਲਮ ਸਿੱਧ ਕਰ ਰਿਹਾ, ਕਿਰਪਾ ਕਰੀ ਇਸ ਇਲਮ ਦੇ ਮੈਨੂੰ ਸ਼ਕਤੀ ਰਿੱਧੀਆਂ ਸਿੱਧੀਆਂ ਦੇ। ਤੁਹਾਨੂੰ ਮਾਤਾ ਇੰਨੀ ਸ਼ਕਤੀ ਦੇ ਦੂ ਚੰਡੀ ਕਿ ਤੁਹਾਡੇ ਤੋਂ ਸੰਭਾਲੀ ਨਹੀਂ ਸਾਂਭਣੀ ਹੈਗੀ ਸ਼ਕਤੀ ਰਿੱਧੀਆਂ ਸਿੱਧੀਆਂ। ਠੀਕ ਹੈ ਜੀ। ਤੇ ਜਿੰਨੇ ਦਿਨ ਤੁਸੀਂ ਇਹ ਕਰਨਾ ਪਾਠ, ਨਾਰੀਅਲ ਭੇਟਾ ਜ਼ਰੂਰ ਦੇਣੀ ਹੈ ਭਾਈ। ਪਹਿਲੇ ਦਿਨ ਵੀ ਨਾਰੀਅਲ ਭੇਟਾ ਦੇਣੀ ਹੈ ਪਾਠ ਕਰਕੇ, ਉਸ ਤੋਂ ਬਾਅਦ ਨਾਰੀਅਲ ਜਿਹੜਾ ਭੰਨਣਾ, ਉਹ ਸ੍ਰੀ ਸਾਹਿਬ ਨਾਲ ਨਾਰੀਅਲ ਭੰਨਣਾ ਹੁੰਦਾ, ਭੇਟਾ ਕਰਨੀ ਹੈ ਸ੍ਰੀ ਸਾਹਿਬ ਨਾਲ। ਜੇ ਤੁਹਾਡੇ ਤੋਂ ਸ੍ਰੀ ਸਾਹਿਬ ਨਾਲ ਭੇਟਾ ਨਹੀਂ ਹੁੰਦੀ ਤਾਂ ਹੱਥ ਨਾਲ ਜਿਹੜਾ ਤੋੜ ਦੇਣਾ, ਭੇਟਾ ਕਰ ਦੇਣੀ ਹੈ ਮਾਤਾ ਨੂੰ, ਭੰਨ ਦੇਣਾ, ਤੋੜ ਦੇਣਾ। ਠੀਕ ਹੈ ਜੀ। ਉਹ ਫਿਰ ਜਿਹੜਾ ਉਹਦੇ ਚੋਂ ਨਾਰੀਅਲ ਕੱਢ ਕੇ ਤੁਸੀਂ ਉਹ ਵੰਡ ਲੈਣਾ, ਛਕ ਲੈਣਾ। ਇਸੇ ਤਰ੍ਹਾਂ ਹੀ ਰੋਜ਼ ਤੁਸੀਂ ਇੱਕ ਨਾਰੀਅਲ ਭੇਟਾ ਜ਼ਰੂਰ ਕਰਿਆ ਕਰਨਾ, ਨਾਰੀਅਲ ਭੇਟਾ ਜ਼ਰੂਰ ਕਰਿਆ ਕਰਨਾ। ਨਾਰੀਅਲ ਨਹੀਂ ਕਰ ਸਕਦੇ ਤੁਸੀਂ, ਫਿਰ ਜਿਹੜੇ ਇੱਕ ਵਧੀਆ ਸੇਬ ਲੈ ਲਿਆ ਕਰੋ, ਰੋਜ਼ ਸੇਬ ਦੀ ਭੇਟਾ ਦੇ ਦਿਆ ਕਰਨੀ ਹੈ। ਇਲਮ ਪੜ੍ਹਿਆ ਸੇਬ ਦੀ ਭੇਟਾ, ਇਲਮ ਪੜ੍ਹਿਆ ਸੇਬ ਦੀ ਭੇਟਾ। ਠੀਕ ਹੈ ਜੀ। ਪੰਜ ਮਾਲਾ ਰੋਜ਼ ਇਸ ਇਲਮ ਦੀਆਂ ਪੜ੍ਹਿਆ ਕਰਨੀਆਂ ਨੇ। ਪੰਜ ਮਾਲਾ ਰੋਜ਼ ਇਲਮ ਦੀਆਂ ਪੜ੍ਹ ਕੇ ਨਾਰੀਅਲ ਭੇਟਾ ਕਰੋਗੇ ਤਾਂ ਸਭ ਤੋਂ ਵਧੀਆ। ਅਗਰ ਨਾਰੀਅਲ ਨਹੀਂ ਤੁਸੀਂ ਭੇਟਾ ਕਰਨਾ, ਤੁਸੀਂ ਫਲ ਦੀ ਭੇਟਾ ਦੇ ਸਕਦੇ ਹੋ। ਠੀਕ ਹੈ। ਸੋ ਇਸੇ ਤਰ੍ਹਾਂ ਹੀ 40 ਦਿਨ ਕਰਦੇ ਜਾਣਾ। ਹਰ ਸ਼ਨੀਵਾਰ ਪਾਈਆ ਦੇਗ ਬਣਾ ਲਿਆ ਕਰਨੀ ਆ, ਉਹਦਾ ਭੋਗ ਪ੍ਰਸ਼ਾਦ ਲਾ ਕੇ ਮਾਤਾ ਨੂੰ ਹਮਨਾ ਦੇ ਕੇ ਘਰ 'ਚ ਵੰਡ ਲਓ, ਛਕ ਲਓ। ਤੇ ਸੇਤਰੀ ਬੀਜਣੀ ਆ ਦੋਸਤੋ, ਸੇਤਰੀ ਜ਼ਰੂਰ ਬੀਜਣੀ ਹੈ, ਪਾਣੀ ਰੱਖਣਾ, ਉੱਤੇ ਨਾਰੀਅਲ ਕਾਲਾ ਕੱਪੜਾ ਬੰਨ੍ਹ ਦੇਣਾ, ਖੰਭਣੀ ਬੰਨ੍ਹ ਦੇਣੀ ਹੈ। ਤੇ ਜੋਤ ਦੇ ਨਾਲ 16 ਸ਼ਿੰਗਾਰ ਰੱਖ ਲੈਣੇ ਆ। 16 ਸ਼ਿੰਗਾਰ ਰੱਖ ਕੇ ਨਾਲ ਕਾਲੀ ਚੁੰਨੀ ਰੱਖ ਲੈਣੀ ਹੈ, ਨਾਰੀਅਲ ਦੇ ਉੱਤੇ ਲਪੇਟ ਕੇ। ਇੱਕ ਸੁੱਕਾ ਨਾਰੀਅਲ ਵੱਖਰਾ ਲੈ ਆਉਣਾ, ਉਹਦੇ ਉੱਤੇ ਜਿਹੜਾ ਹੈ ਚਿਹਰਾ ਬਣਾ ਲੈਣਾ ਮਾਤਾ ਦਾ, ਚਿਹਰਾ ਬਣਾ ਕੇ ਉਹ ਰੱਖ ਲੈਣਾ। 16 ਸ਼ਿੰਗਾਰ, 7 ਭਾਂਤੀ ਮਠਿਆਈ, 2 ਮਿੱਠੇ ਪਾਨ, 7 ਸੁਪਾਰੀਆਂ, 7 ਲੌਂਗ, 7 ਲਾਚੀਆਂ, ਮਿਸ਼ਰੀ, ਜਿਹੜਾ ਸੁੱਕਾ ਮੇਵਾ ਵੀ ਤੁਸੀਂ 7 ਪ੍ਰਕਾਰ ਦਾ ਜਾਂ 5 ਪ੍ਰਕਾਰ ਦਾ, ਉਹ ਵੀ ਜਿੱਥੇ ਮਾਤਾ ਦੀ ਜੋਤ ਚੱਲਣੀ ਉੱਥੇ ਰੱਖੀ ਰੱਖਣਾ ਹੈ। ਹੁਣ ਮੇਰੇ ਦੋਸਤ ਮਿੱਤਰੋ, ਇਸੇ ਤਰ੍ਹਾਂ ਹੀ ਰੋਜ਼ ਜਿਹੜੀ ਹੈ ਨਾਰੀਅਲ ਦੀ ਭੇਟਾ, ਫਲ ਦੀ ਭੇਟਾ ਦੇਈ ਜਾਇਆ ਕਰੋ। 5 ਮਾਲਾ ਇਸ ਚੰਡੀ ਦੇ ਇਲਮ ਦੀਆਂ ਪੜ੍ਹ ਕੇ ਦੇਈ ਜਾਇਆ ਕਰਨੀਆਂ ਨੇ। ਸੁੱਚਮ ਰੱਖਣੀਆਂ, ਇੱਕ ਇਕਾਂਤ ਕਮਰੇ ਦੇ ਵਿੱਚ ਰਹਿਣਾ, ਜਾਂ ਤੁਸੀਂ ਇਹ ਨਹਿਰ ਦੇ ਕੰਢੇ ਪੜ੍ਹ ਸਕਦੇ ਹੋ। ਨਹਿਰ ਦੇ ਕੰਢੇ ਤੁਸੀਂ ਪੜ੍ਹ ਸਕਦੇ ਹੋ, ਜਾਂ ਇਕਾਂਤ ਕਮਰਾ ਹੋਵੇ ਜਿੱਥੇ ਕੋਈ ਆਉਂਦਾ ਜਾਂਦਾ ਨਾ ਹੋਵੇ। ਜਤ ਸਤ ਦੇ ਪੱਕੇ ਰਹਿਣਾ, ਘੇਰਾ ਬਣਾ ਕੇ ਬਹਿਣਾ, ਕੀਲਕ ਮੰਤਰ ਲਾ ਕੇ ਬਹਿਣਾ, ਆਸਣ ਜਾਪ ਪੜ੍ਹ ਕੇ ਬਹਿਣਾ। ਇਸੇ ਤਰ੍ਹਾਂ ਹੀ ਲਾਸਟ ਵਾਲੇ ਦਿਨ ਤੁਸੀਂ ਜਿਹੜੀ ਹੈ ਕੜਾਹ ਪ੍ਰਸ਼ਾਦ ਬਣਾ ਲੈਣਾ, ਲੱਡੂ ਲੈ ਆਉਣੇ ਨੇ, 1.25 ਕਿਲੋ ਲੱਡੂ, 1.25 ਕਿਲੋ ਦੀ ਕੜਾਹੀ ਮਾਈ ਦੀ, 2 ਮਿੱਠੇ ਪਾਨ, ਇੱਕ ਮਾਤਾ ਦੀ ਠੂਠੀ ਬਣਾ ਲੈਣੀ ਆ ਵਧੀਆ ਤਰ੍ਹਾਂ ਦੀ, ਦੇਸੀ ਖੰਡ ਭਰ ਲੈਣੀ ਉਹਦੇ 'ਚ, 7 ਲੌਂਗ, 7 ਲਾਚੀਆਂ ਤੇ 5 ਪਤਾਸੇ। 5 ਮਾਲਾ ਪੜ੍ਹ ਕੇ ਲਾਸਟ ਵਾਲੇ ਦਿਨ ਗੋਹਾ ਬਾਲ ਕੇ ਰੱਖਿਓ ਪਾਥੀ। ਉਹ ਜਦੋਂ ਅੱਗ ਬਣ ਗਈ ਉਹਦੇ 'ਤੇ ਤੁਸੀਂ ਕੀ ਕਰਨਾ ਹੈ, ਠੂਠੀ ਲਾ ਦੇਣੀ ਹੈ। ਜਿੱਥੇ ਜੋਤ ਚੱਲ ਰਹੀ ਹੈ ਉਹਦੇ ਨਾਲ ਹੀ ਜਿਹੜਾ ਇਹ ਹਵਨਾ ਦੇਣਾ ਆਪਾਂ, ਉੱਤੇ ਜੋਤ ਥੱਲੇ ਹਵਨਾ। ਠੀਕ ਆ ਦੋਸਤੋ ਮਿੱਤਰੋ, ਸੋ ਠੁੱਠੀ ਦਾ ਹਵਨਾ, 2 ਮਿੱਠੇ ਦੇ ਪਾਨ ਦਾ ਹਵਨਾ, ਲੱਡੂਆਂ ਦਾ ਹਵਨਾ, ਕੜਾਹ ਪ੍ਰਸ਼ਾਦ ਦਾ ਹਵਨਾ, ਫਲ ਦਾ ਹਵਨਾ। ਉਸ ਤੋਂ ਬਾਅਦ ਜਿਹੜਾ ਨਾਰੀਅਲ ਭੰਨਣਾ ਆਪਾਂ ਨੇ ਲਾਸਟ ਵਾਲੇ ਦਿਨ ਜ਼ਰੂਰ ਨਾਰੀਅਲ ਭੇਟਾ ਕਰਨਾ ਦੋਸਤੋ। ਲਾਸਟ ਵਾਲੇ ਦਿਨ ਨਾਰੀਅਲ ਨਹੀਂ ਭੁੱਲਣਾ ਹੈਗਾ, ਉਹਦਾ ਜਿਹੜੀ ਹੈ ਨਾਰੀਅਲ ਭੇਟਾ ਜ਼ਰੂਰ ਦੇਣੀ ਹੈ। ਤੇ ਲਾਸਟ ਵਾਲੇ ਦਿਨ ਨਾਰੀਅਲ ਭੰਨ ਕੇ ਜਿਹੜਾ ਉਹਦੀ ਭੇਟਾ ਦੇਣੀ ਆ। ਨਾਰੀਅਲ ਵੀ ਥੋੜ੍ਹਾ ਜਿਹਾ ਹਵਨ 'ਤੇ ਪਾ ਦੇਣਾ ਤੇ ਤੁਹਾਨੂੰ ਅਵੱਸ਼ ਹੈ ਜਿਹੜੇ ਦਰਸ਼ਨ ਮਾਤਾ ਦੇ ਜ਼ਰੂਰ ਸੁਪਨੇ ਦੇ ਵਿੱਚ ਜਾਂ ਪ੍ਰਤੱਖ ਹੋ ਸਕਦੇ ਆ। ਜਿੰਨੀ ਤੁਸੀਂ ਸ਼ਰਧਾ ਨਾਲ ਕਰੋਗੇ ਉਨੇ ਹੀ ਪ੍ਰਤੱਖ ਦਰਸ਼ਨ ਹੋਣਗੇ। ਓਮ ਕਰੀਮ ਚੰਡਕਾਏ ਨਮः, ਇਹਦਾ ਜਾਪ ਜ਼ਰੂਰ ਕਰਿਆ ਕਰਨਾ ਮੰਤਰ ਤੋਂ ਪਹਿਲਾਂ ਤੇ ਲਾਸਟ ਵਿੱਚ ਧਿਆਨ 10 ਮਿੰਟ ਮਾਤਾ ਦਾ ਜ਼ਰੂਰ ਕਰਿਆ ਕਰਨਾ। ਸੋ ਹੁਣ ਮੰਤਰ ਕੀ ਆ, ਮੰਤਰਾਂ ਲਾ ਜਾਂਦੇ ਹਾਂ ਆਪਾਂ।
ਮੰਤਰ ਦੇ ਕੀ ਬੋਲ ਹੈ? ਆ ਜਾਓ ਜੀ। ਜੈ ਮਾਤਾ ਚੰਡੀ। ਚੰਡੀ ਚੰਡੀ ਮਹਾ ਚੰਡੀ, ਆਵਤ ਮੂਠ ਕਰੇ ਨਵਖੰਡੀ, ਅਸ਼ਟਾਦਸ ਭੁਜਾ ਸ਼ਸਤਰ ਧਾਰੀ, ਹਾਕਣੀ ਡਾਕਣੀ ਘੇਰ ਮਾਰੀ, ਜਾਦੂ ਟੋਨਾ ਟੋਟਕਾ ਮੋਹਿ ਨ ਸਤਾਵੇ, जहाँ से आया वहीं को जाए, जिसने भेजा उसको खाए। ਚਲੇ ਮੰਤਰ ਫੁਰੇ ਵਾਚਾ, ਦੇਖਾਂ ਮਾਤਾ ਚੰਡੀ ਕੇ ਤੇਰੇ ਇਲਮ ਕਾ ਤਮਾਸ਼ਾ। ਇਹ ਇਲਮ ਦੇ ਬੋਲ ਹੈ, ਲਿਖ ਲਓ, ਕਾਪੀ ਪੈਨ ਚੱਕ ਲਓ। ਹਾਂਜੀ, ਆ ਜਾਓ। ਚੰਡੀ ਚੰਡੀ ਮਹਾ ਚੰਡੀ, ਆਵਤ ਮੂਠ ਕਰੇ ਨਵਖੰਡੀ, ਅਸ਼ਟਾਦਸ ਭੁਜਾ ਸ਼ਸਤਰ ਧਾਰੀ, ਹਾਕਣੀ ਡਾਕਣੀ ਘੇਰ ਮਾਰੀ, ਜਾਦੂ ਟੋਨਾ ਟੋਟਕਾ ਮੋਹਿ ਨ ਸਤਾਵੇ, जहाँ से आया वहीं को जाए, जिसने भेजा उसको खाए। ਚਲੇ ਮੰਤਰ ਫੁਰੇ ਵਾਚਾ, ਦੇਖਾਂ ਮਾਂ ਚੰਡੀ ਕੇ ਤੇਰੇ ਇਲਮ ਕਾ ਤਮਾਸ਼ਾ। ਜੈ ਮਾਂ ਚੰਡੀ। ਇਹ ਅਸੀਂ ਆਪ ਖੁਦ ਪੜ੍ਹਦੇ ਹਾਂ, ਠੀਕ ਹੈ ਜੀ, ਖੁਦ ਪੜ੍ਹਦੇ ਹਾਂ, ਇਸੇ ਨਾਲ ਦੀਨ ਦੁਖਿਆਰਿਆਂ ਦਾ ਭਲਾ ਕਰਦੇ ਹਾਂ। ਅਸੀਂ ਖੁਦ ਚੰਡੀ ਨੂੰ, ਉਪਾਸ਼ਕ ਆਂ ਚੰਡੀ ਦੇ, ਚੰਡੀ ਨੂੰ ਪੜ੍ਹੀਦਾ ਹੈ, ਚੰਡੀ ਦੇ ਇਲਮ ਪੜ੍ਹੀਦੇ ਆ, ਉਹਨਾਂ ਦੇ ਸ਼ਬਦ ਪੜ੍ਹੀਦੇ ਆ, ਠੀਕ ਆ ਜੀ। ਸੋ ਇਹ ਸੀ ਚੰਡੀ ਦਾ ਇਲਮ, ਪੜ੍ਹੋ ਕਰੋ। ਵਧੇਰੇ ਜਾਣਕਾਰੀ ਲਈ 9780921137, 9780921137 ਤੇ ਤੁਸੀਂ WhatsApp ਤੇ ਮੈਸੇਜ ਕਰਕੇ ਸਾਡੇ ਤੋਂ ਪੁੱਛ ਸਕਦੇ ਹੋ। ਜੈ ਮਾਤਾ ਦੀ।